ਚੌਥੀ ਪੌੜੀ। ਸਾਚਾ ਸਾਹਿਬ ਸਾਚੂ ਨਾਏ ਭਾਖਿਆ ਭਾਉ ਅਪਾਰ। ਸੱਚਾ ਸਾਹਿਬ ਪਰਮਾਤਮਾ ਦਾ ਨਾਮ ਵੀ ਸੱਚਾ ਹੈ ਅਤੇ ਉਸ ਦੀ ਮਹਿਮਾ ਅਪਾਰ ਹੈ। ਆਖੇ ਮੰਗਹੀ ਦੇਹੇ ਦੇਹੇ ਦਾਤ ਕਰੇ ਦਾਤਾਰ। ਜੀਵ ਉਸ ਨੂੰ ਆਖਦੇ ਹਨ, ਮੰਗਦੇ ਹਨ ਅਤੇ ਉਹ ਦਾਤਾਂ ਦੇਣ ਵਾਲਾ ਹੈ। ਫੇਰੇ ਕੀ ਅਗੈ ਰਖੀਏ ਜਿਤ ਦਿਸੈ ਦਰਬਾਰ। ਅਸੀਂ ਪਰਮਾਤਮਾ ਦੇ ਦਰਬਾਰ ਵਿੱਚ ਕੀ ਰੱਖੀਏ ਜਿਸ ਨਾਲ ਉਹ ਪ੍ਰਸੰਨ ਹੋਵੇ? ਮੂੰਹੋਂ ਕੀ ਬੋਲਣ ਬੋਲੀਐ ਜਿਤ ਸੁਣੇ ਧਰੇ ਪਿਆਰ। ਅਸੀਂ ਕੀ ਬੋਲੀਏ ਜਿਸ ਨਾਲ ਪਰਮਾਤਮਾ ਪਿਆਰ ਕਰੇ? ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸਵੇਰ ਦੇ ਸਮੇਂ ਪਰਮਾਤਮਾ ਦੇ ਸੱਚੇ ਨਾਮ ਦਾ ਜਾਪ ਅਤੇ ਉਸ ਦੀ ਵਡਿਆਈ ਦਾ ਵਿਚਾਰ ਕਰਨਾ ਚਾਹੀਦਾ ਹੈ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਕਰਮਾਂ ਰਾਹੀਂ ਸਤਿਕਾਰ ਮਿਲਦਾ ਹੈ ਅਤੇ ਪਰਮਾਤਮਾ ਦੀ ਨਦਰ ਰਾਹੀਂ ਮੁਕਤੀ ਦਾ ਦਰਵਾਜ਼ਾ ਖੁੱਲ੍ਹਦਾ ਹੈ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਗੁਰੂ ਨਾਨਕ ਜੀ ਕਹਿੰਦੇ ਹਨ ਕਿ ਇਹ ਤਰੀਕਾ ਹੈ ਪਰਮਾਤਮਾ ਨੂੰ ਜਾਣਨ ਦਾ, ਕਿਉਂਕਿ ਉਹ ਆਪ ਹੀ ਸਚਿਆਰ ਹੈ। ਇਹ ਪੌੜੀ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਦੇ ਨਾਮ ਦੀ ਮਹਿਮਾ ਅਤੁੱਲਣੀ ਹੈ। ਅਸੀਂ ਉਸ ਦੇ ਦਰਬਾਰ ਵਿੱਚ ਸੱਚਾ ਨਾਮ ਜਪਣ ਅਤੇ ਉਸ ਦੀ ਵਡਿਆਈ ਵਿਚਾਰਨ ਰਾਹੀਂ ਹੀ ਪਹੁੰਚ ਸਕਦੇ ਹਾਂ।